ਮੈਂ ਕਿਹਾ ਸਰ, ਕਿੱਦਾਂ ਵਾਪਰਿਆ ਹਾਦਸਾ? ਕਿੱਥੋਂ ਤੁਸੀਂ ਆਏ ਤੇ ਕਿੱਧਰ ਚ-
ਸਰ ਸਰ ਜੀ, ਸਿੱਧਾ ਆ ਰਿਹਾ ਸੀ ਮੈਂ, ਇਹ ਰੌਂਗ ਸਾਈਡ ਆ ਰਿਹਾ ਸੀ, ਇਹਨੂੰ ਨੀਂਦ ਆ ਗਈ, ਇਹਨੇ ਬਿਲਕੁਲ ਸਾਹਮਣੋ ਸਾਹਮਣੇ ਵਿੱਚ ਮੇ ਠੋਕਾ।
ਤੇ ਕਿੰਨੇ ਕੁ ਵਜੇ ਦਾ ਟਾਈਮ ਹੈਗਾ?
ਦਸ ਵਜੇ ਦਾ ਟਾਈਮ ਹੈ ਜੀ।
ਅੱਛਾ, ਤੁਸੀਂ ਕਿੱਥੋਂ ਚੱਲੇ ਸੀ ਤੇ ਕਿੱਥੇ ਜਾ ਰਹੇ ਸੀ?
ਪਠਾਨਕੋਟ ਤੋਂ ਚੱਲੇ ਜੀ, ਬਰਨਾਲੇ ਜਾ ਰਹੇ ਸੀ ਜੀ।
ਅੱਛਾ, ਜਦੋਂ ਹਾਦਸਾ ਵਾਪਰਿਆ ਫਿਰ ਕਿੱਦਾਂ ਅ, ਹਸਪਤਾਲ ਕਿੱਦਾਂ ਪਹੁੰਚਾਇਆ ਤੁਹਾਨੂੰ ਤੇ ਤੁਸੀਂ ਆਪ ਖੁਦ ਗਏ?
ਮੈਂ ਆਪ ਕਿਤੇ ਨਹੀਂ ਗਿਆ ਜੀ, ਮੇਰੇ ਪੁਲਿਸ ਵਾਲਿਆਂ ਨੇ ਪੱਟੀਆਂ ਕੀਤੀਆਂ ਜੀ।
ਅੱਛਾ, ਪੁਲਿਸ ਆ ਗਈ ਸੀ ਰਾਤ?
ਹਾਂ, ਪੁਲਿਸ ਆ ਗਈ ਸੀ, ਉਹਨਾਂ ਨੇ ਪੱਟੀਆਂ ਕੀਤੀਆਂ, ਇਹਨਾਂ ਦਾ ਬੰਦਾ ਕੱਢ ਕੇ ਹਸਪੀਟਲ ਭੇਜਤਾ ਸੀ ਜੀ।
ਜਿਹੜੇ ਹੁਣ ਦੂਸਰੇ ਸਾਹਮਣੇ ਜਿਹੜਾ ਟੱਕਰ ਹੋਈ ਆ, ਉਹ ਉਹਦਾ ਕੀ ਹਾਲਤ ਹੈ ਹੁਣ?
ਉਹਦੇ ਕਹਿੰਦੇ ਉਹ ਹੋ ਗਿਆ ਜੀ।
ਆਪਣੇ ਡੈਥ ਹੋ ਗਈ?
ਹਾਂਜੀ।
ਓਕੇ। ਜਦੋਂ ਐਕਸੀਡੈਂਟ ਹੋਇਆ ਕੀ ਤੁਸੀਂ ਨਾਲ ਜਾ ਰਹੇ ਸੀ ਕਾਫਲੇ ਦੇ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਵਾਪਰਿਆ ਹਾਦਸਾ ਇਹ?
ਇਹ ਭਾਜੀ ਪਿੱਛੇ ਆ ਰਹੇ ਸੀ ਤੇ ਮੈਨੂੰ ਫੋਨ ਆਇਆ ਦੂਜੀ ਗੱਡੀ ਦਾ, ਇੱਦਾਂ ਦਾ ਮੈਂ ਕਿਹਾ ਗੱਡੀ ਲੱਗ ਗਈ ਹੈ।
ਹੂੰ ਹੂੰ ਹੂੰ
ਤੇ ਜਦੋਂ ਆਇਆ ਮੈਂ ਗੱਡੀ ਵਾਪਸ ਲੈ ਕੇ ਦੇਖਿਆ ਇਹ ਗੱਡੀ ਲੱਗੀ ਹੋਈ ਸੀ, ਵਿੱਚ ਫਸਿਆ ਹੋਇਆ ਸੀ।
ਅੱਛਾ।
ਆ ਕੇ ਫਿਰ ਇਹਨੂੰ ਕੱਢਿਆ ਕੁੱਢਿਆ ਤੇ ਆ ਕੇ ਫਿਰ ਕਾਰ 'ਚ ਪਾ ਕੇ ਭੇਜਿਆ ਹਸਪੀਟਲ।
ਅੱਛਾ।
ਹਾਂਜੀ।
ਤੇ ਕੋਈ ਰਾ- ਪੁਲਿਸ ਮੁਲਾਜ਼ਮ ਵੀ ਕੋਈ ਪਹੁੰਚਿਆ ਰਾਤ?
ਇੱਕ ਆਏ ਸੀਗੇ ਭਾਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਜਿਹਨੂੰ ਹੁਣ ਤੁਸੀਂ ਰਾਤੀ ਖੜਿਆ, ਕੀ ਹਾਲਤ ਕੀ ਹੈਗੀ ਉਹਦੀ ਹੁਣ?
ਇੱਥੋਂ ਦੇ ਹਾਲਤ ਭਾਜੀ ਬਿਲਕੁਲ ਸਹੀ ਲੱਗਣ ਰਹੀ ਸੀ, ਕਹਿੰਦੇ ਮੇਰੇ ਥੋੜ੍ਹੀ ਬਹੁਤੀ ਲੱਗੀ ਹੈ।
ਹੂੰ
ਤੇ ਹਸਪੀਟਲ ਗਏ, ਉੱਥੇ ਜਾ ਕੇ ਚਾਰ ਵਜੇ ਤੱਕ ਕਹਿੰਦੇ ਠੀਕ ਰਿਹਾ।
ਹੂੰ
ਉਦੋਂ ਚਾਰ ਵਜੇ ਤੋਂ ਬਾਅਦ ਫੋਨ ਆਇਆ, ਕਹਿੰਦੇ ਪੂਰਾ ਹੋ ਗਿਆ।
ਹੂੰ
ਉਦੋਂ ਫਿਰ ਬਹੁਤ ਸਦਮਾ ਲੱਗਿਆ ਕਿਉਂਕਿ ਇੱਥੇ ਤਾਂ ਬਿਲਕੁਲ ਸਹੀ ਹੈ ਸੀ।
ਹੂੰ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਜਸਵੰਤ ਸਿੰਘ ਜੀ।
ਤੇ ਇਹ ਜਿਹੜੀਆਂ ਗੱਡੀਆਂ ਕਿੱਥੋਂ ਤੁਸੀਂ ਲੈ ਕੇ ਵਾਪਸ ਕਿੱਥੇ ਜਾ ਰਹੇ ਸੀ?
ਇਹ ਅਸੀਂ ਸ਼ਾਹਕੋਟ ਖਾਲੀ ਕਰਕੇ ਆਏ ਭਾਜੀ, ਮੁਕੇਰੀਆਂ ਜਾ ਰਹੇ ਸੀ।
ਅੱਛਾ, ਮੁਕੇਰੀਆਂ ਵਾਪਸ ਜਾ ਰਹੇ ਹੋ।
ਹਾਂਜੀ ਹਾਂਜੀ।
ਕਿੰਨੇ ਕੁ ਸਮਾਂ ਸੀ ਜਦੋਂ ਇਹ ਹਾਦਸਾ ਵਾਪਰਿਆ?
ਇਹ ਦਸ ਕੁ ਦਾ ਟਾਈਮ ਹੈ ਜੀ।
ਠੀਕ ਹੈ।